ਨਮਸਕਾਰ ਦੋਸਤੋ, ਅੱਜ ਪੰਜਾਬ ਨਿਊਜ਼ ਦੀ ਟੀਮ ਪਹੁੰਚੀ ਹੈਗੀ ਆ ਪਿੰਡ ਫਤਿਹਪੁਰ ਮਨਪ੍ਰੀਤ ਸਿੰਘ ਕੋਲ, ਜੋ ਕਿ ਕਾਫੀ ਲੰਬੇ ਸਮੇਂ ਤੋਂ ਔਰਗੈਨਿਕ ਖੇਤੀ ਕਰਕੇ ਲੱਖਾਂ ਰੁਪਈਆ ਜਿਹੜਾ ਹੈਗਾ ਇਨਵੈਸਟ ਕਰਕੇ ਆਪਣਾ ਮ, ਵਧੀਆ ਮੁਨਾਫਾ ਕਮਾ ਰਹੇ ਆ। ਸੋ ਉਹਨਾਂ ਵੱਲੋਂ ਇੱਕ ਮੈਸੇਜ ਵੀ ਹੈਗਾ ਕਿ ਜੇ- ਜਿਹੜੇ ਪ- ਪੰਜਾਬ ਦੀ ਜਵਾਨੀ ਜਿਹੜੀ ਹੈਗੀ ਆ ਵਿਦੇਸ਼ਾਂ ਵਿੱਚ ਕੰਮ ਕਰਨ ਵਾਸਤੇ ਜਿਹੜੀ ਆਪਣੀ ਮਿੱਟੀ ਛੱਡ ਕੇ ਮਜਬੂਰ ਆਪਣੀ ਮਿੱਟੀ ਛੱਡ ਕੇ ਮਜਬੂਰ ਹੋ ਕੇ ਬਾਹਰ ਵਿਦੇਸ਼ਾਂ ਵਿੱਚ ਕੰਮ ਕਰ ਰਹੀ ਆ, ਤੇ ਪੰਜਾਬ ਦੇ ਲੋਕਾਂ ਨੂੰ ਬਾਹਰ ਜਾਣ ਦੀ ਬਜਾਏ ਆਪਣੇ ਇੱਥੇ ਮੁੱਖ ਧੰਦੇ ਖੇਤੀਬਾੜੀ ਚਲਾ ਕੇ ਉਹ ਆਪਣਾ ਵਧੀਆ ਰੋਜ਼ਗਾਰ ਚਲਾ ਸਕਦੇ ਆ ਤੇ ਵਧੀਆ ਮੁਨਾਫੇ ਕਮਾ ਸਕਦੇ ਆ। ਸੋ ਅੱਜ ਆਪਾਂ ਮ- ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਜਿਹੜਾ ਹੈਗਾ ਔਰਗੈਨਿਕ ਖੇਤੀ ਤੇ ਹੋਰ ਵੱਖ-ਵੱਖ ਢੰਗਾਂ ਨਾਲ ਜਿਹੜੇ ਹੋਰ ਵੀ ਕੰਮ ਕਰਦੇ ਪਏ ਆ ਖੇਤੀਬਾੜੀ ਨਾਲ ਸੰਬੰਧਿਤ, ਉਹਨਾਂ ਨੇ ਇਸ ਕੰਮ ਦੀ ਕਦੋਂ ਸ਼ੁਰੂਆਤ ਕੀਤੀ। ਲਓ ਹੁਣ ਜਾਣਦੇ ਹਾਂ ਅਸੀਂ ਮਨਪ੍ਰੀਤ ਸਿੰਘ ਕੋਲੋਂ ਕਿ ਉਹਨਾਂ ਨੇ ਕਿਵੇਂ ਕੰਮ ਦੀ ਸ਼ੁਰੂਆਤ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ Punjab news zero seven ਤੇ। ਤੇ ਸਰ, ਜਿਹੜਾ ਤੁਹਾਡੇ ਵੱਲੋਂ ਤੁਹਾਨੂੰ ਇੱਕ ਛੱਬੀ ਸਤੰਬਰ ਨੂੰ ਇੱਕ ਅਵਾਰਡ ਦਿੱਤਾ ਜਾ ਰਿਹਾ ਹੈਗਾ ਆ, ਸਨਮਾਨਿਤ ਕੀਤਾ ਜਾ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ, ਤੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਸਨਮਾਨਿਤ ਕੀਤਾ ਜਾ ਚੁੱਕਾ ਹੈਗਾ ਵੱਖ-ਵੱਖ ਵਿਭਾਗਾਂ ਵੱਲੋਂ। ਤੇ ਆਪਾਂ ਤੁਹਾਨੂੰ ਇਹ ਅ, ਇਹਦੇ ਵਿੱਚ ਇਹ ਹੈਗਾ ਕਿ ਤੁਸੀਂ ਜਿਹੜਾ ਅੱਜ ਤੁਸੀਂ ਜਿਹੜਾ ਆਪਾਂ ਤੁਹਾਡੇ ਕੋਲ ਪਹੁੰਚੇ ਹੈਗੇ ਆ ਕਿ ਤੁਸੀਂ ਜਿਹੜੀ ਖੇਤੀਬਾੜੀ, ਜਿੱਦਾਂ ਆਪਣੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਲੱਖਾਂ ਰੁਪਈਆ ਖਰਚ ਕਰਕੇ ਵਿਦੇਸ਼ਾਂ ਵਿੱਚ ਜਾ ਰਹੇ ਆ, ਕਿ ਲੋਕਾਂ ਦਾ ਯਾਨੀ ਕਿ ਲੋਕਾਂ ਦੇ ਨੌਕਰ ਬਣ ਕੇ ਉਹਦਾ ਕ- ਰੋਜ਼ਗਾਰ ਜਿਹੜਾ ਕੰਮ ਕਰ ਰਹੇ ਆ, ਕਿ ਜੇਕਰ ਤੁਹਾਡੇ ਵੱਲ ਜੇਕਰ ਲੋਕੀ ਦੇਖਣ ਤਾਂ ਤਾਂ ਜਿੱਦਾਂ ਤੁਸੀਂ ਇੱਥੇ ਪੰਜਾਬ ਦੇ ਵਿੱਚ ਆਪਣੀ ਖੇਤੀਬਾੜੀ ਦਾ ਧੰਦਾ ਔਰਗੈਨਿਕ ਢੰਗ ਨਾਲ ਚਲਾ ਰਹੇ ਆ, ਉਹਦੇ ਨਾਲ ਤੁਸੀਂ ਵਧੀਆ ਮੁਨਾਫਾ ਕਮਾ ਰਹੇ ਆ, ਇਹਦੀ ਸ਼ੁਰੂਆਤ ਤੁਸੀਂ ਕਿਵੇਂ ਕੀਤੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਮੇਰੇ ਕੋਲ ਆਏ ਆ। ਅਤੇ ਸਰ, ਜਿਹੜੀ ਆਪਾਂ ਇਹ ਖੇਤੀ ਦੀ ਸ਼ੁਰੂਆਤ ਆ ਜਿਹੜੀ ਆਪਾਂ ਕੀਤੀ ਦੋ ਹਜ਼ਾਰ ਸੰਨ 'ਚ ਕੀਤੀ ਸੀ, ਖੇਤੀ ਸ਼ੁਰੂ ਕਰਨੀ ਹੈ, ਖੇਤੀ ਕਰਨੀ ਸ਼ੁਰੂ। ਅਤੇ ਆਪਾਂ ਇਸ ਵਿੱਚ ਹੌਲੀ ਹੌਲੀ ਕਰਦੇ ਕਰਦੇ ਫਿਰ ਮੇਰੇ ਫਾਦਰ ਸਾਹਿਬ ਨੇ ਕੀਤੀ ਸੀਗੀ, ਉਹ ਆਰਮੀ ਰਿਟਾਇਰਡ ਸੀਗੇ ਸੂਬੇਦਾਰ। ਅਤੇ ਉਸ ਤੋਂ ਬਾਅਦ ਆਪਾਂ ਤਕਰੀਬਨ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਪਿੱਗ ਫਾਰਮ ਦਾ ਸਟਾਰਟ ਕੀਤਾ ਅਤੇ ਨਾਲ ਹੀ ਆਪਾਂ ਦੋ ਹਜ਼ਾਰ ਬਾਰਾਂ ਤੋਂ ਹੀ ਆਪਾਂ ਔਰਗੈਨਿਕ ਖੇਤੀ ਵੱਲ ਮੂਵ ਹੋਏ।
ਇਹ ਜਦੋਂ ਤੁਸੀਂ ਖੇਤੀਬਾੜੀ ਸ਼ੁਰੂ ਕੀਤੀ, ਉਸ ਸਮੇਂ ਤੁਹਾਡੇ ਕੋਲ ਕਿੰਨੇ ਏਕੜ ਜ਼ਮੀਨ ਸੀਗੀ ਜਿਹਦੇ ਤੋਂ ਸ਼ੁਰੂਆਤ ਸ਼ੁਰੂ ਕੀਤੀ ਸੀ ਤੁਸੀਂ ਖੇਤੀਬਾੜੀ?
ਆਪਾਂ ਤਿੰਨ ਏਕੜ ਤੋਂ ਸ਼ੁਰੂ ਕੀਤੀ ਸੀ ਜਿਹੜੀ ਔਰਗੈਨਿਕ ਸ਼ੁਰੂ ਕੀਤੀ ਸੀ, ਬਾਕੀ ਦਸ ਬਾਰਾਂ ਏਕੜ ਤੋਂ ਸ਼ੁਰੂ ਕੀਤੀ ਸੀ ਜਿਹੜੀ ਆਪਾਂ ਦੂਸਰੀ ਖੇਤੀ ਕਰਦੇ ਪਏ ਸੀਗੇ।
ਤੇ ਇਹਦੇ ਵਿੱਚ ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਬੀਜਦੇ ਹੈਗੇ?
ਔਰਗੈਨਿਕ ਦੇ ਵਿੱਚ ਤਾਂ ਆਪਾਂ ਕਣਕ, ਸਰ੍ਹੋਂ ਲਾਈ, ਬਾਸਮਤੀ ਲਾਉਂਦੇ ਹੈਗੇ ਹਾਂ, ਗੰਨਾ ਲਾਉਂਦੇ ਹੈਗੇ ਹਾਂ, ਬਾਕੀ ਸਬਜ਼ੀਆਂ ਸੁਬਜ਼ੀਆਂ ਲਾਉਂਦੇ ਹੈਗੇ ਹਾਂ ਆਪਣੇ ਘਰ ਜੋਗੀਆਂ।
ਠੀਕ ਹੈ ਜੀ।
ਅਤੇ ਕਣਕ ਵਗੈਰਾ ਵੇਚਦੇ ਵੀ ਹੈਗੇ ਹਾਂ ਆਪਾਂ।
ਤੇ ਇਹਦੇ ਵਾਸਤੇ ਤੁਸੀਂ ਸਰ ਕੋਈ ਟ੍ਰੇਨਿੰਗ ਵਗੈਰਾ ਵੀ ਲਈ ਜਾਂ?
ਹਾਂਜੀ, ਟ੍ਰੇਨਿੰਗਾਂ ਵੀ ਲਈਆਂ ਹੋਈਆਂ ਮੈਂ।
ਕਿ ਕਿੱਥੋਂ ਕਿੱਥੋਂ ਤੁਸੀਂ ਟ੍ਰੇਨਿੰਗ ਲਈ ਹੈਗੀ ਹੈ ਨਾ?
ਮੈਂ ਇਹ ਇੱਕ ਪੂਨੇ ਤੋਂ ਲਈ ਹੈਗੀ ਹੋਰਟੀਕਲਚਰ ਦੀ ਟ੍ਰੇਨਿੰਗ।
ਕਿੰਨੇ ਦਿਨ ਦੀ ਸੀ ਸਰ?
ਉਹ ਸੀ ਹਫ਼ਤੇ ਦੀ ਸੀਗੀ, ਅੱਠ ਦਿਨ ਦੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮੈਂ ਔਰਗੈਨਿਕ ਦੀ ਲਈ ਹੈਗੀ ਆ, ਗੰਗੀਆਂ ਤੋਂ ਟ੍ਰੇਨਿੰਗ ਲਈ ਹੈਗੀ ਆ, ਉਹ ਵੀ ਤਕਰੀਬਨ ਹਫ਼ਤੇ ਦੀ ਸੀਗੀ।
ਠੀਕ ਹੈ ਜੀ। ਤੇ ਇੱਕ ਤੁਸੀਂ ਸੂਰਾਂ ਦਾ ਵੀ ਕ- ਕਰਦੇ ਪਏ ਨਾ ਖੇਤੀ ਥੋੜ੍ਹੀ?
ਅਤੇ ਹਾਂਜੀ ਸਰ, ਉਹਦੀ ਵੀ ਟ੍ਰੇਨਿੰਗ ਲਈ ਹੋਈ ਹੈਗੀ ਆ। ਉਹਦੀ ਮੈਂ ਜਲੰਧਰ ਤੋਂ ਵੀ ਲਈ ਸੀਗੀ ਲਾ ਅਤੇ ਗੁਰਦਾਸਪੁਰ ਤੋਂ ਵੀ ਲਈ ਸੀਗੀ।
ਤੇ ਇਹਦੇ ਵਾਸਤੇ ਤੁਹਾਨੂੰ ਵਧੀਆ ਮੁਨਾਫਾ ਆ ਰਿਹਾ ਇਹਦੇ?
ਹਾਂਜੀ ਹਾਂਜੀ, ਮੁਨਾਫਾ ਵਧੀਆ ਆ ਰਿਹਾ ਇਹ, ਤਾਂ ਹੀ ਕਰ ਰਹੇ ਹਾਂ ਦੋ ਹਜ਼ਾਰ ਬਾਰਾਂ ਤੋਂ। ਤੁਸੀਂ ਦੇਖ ਲਓ ਬਈ ਤਕਰੀਬਨ ਤੇਰਾਂ ਸਾਲ ਹੋ ਗਏ ਕਰਦਿਆਂ ਨੂੰ।
ਤੇ ਇਹਦੇ ਵਾਸਤੇ ਜਿੱਦਾਂ ਕਿਸੇ ਨੇ ਆਪਣੇ ਕੋਈ ਪ- ਪੜ੍ਹ ਲਿਖ ਕੇ ਬੱਚੇ ਨੇ ਆਪਣੇ ਯਾਨੀ ਕਿ ਆਪਣਾ ਸਵੈ ਰੋਜ਼ਗਾਰ ਚਲਾਉਣਾ ਹੋਵੇ, ਤੇ ਉਹਦੇ ਵਾਸਤੇ ਉਹਨੂੰ ਜਿਹੜਾ ਹੈਗਾ ਇਹ ਧੰਦਾ ਵਧੀਆ ਰਹੂਗਾ ਜੇ ਉਹਨੇ ਕਰਨਾ ਹੋਵੇ ਬਾਹਰ ਜਾਣ ਦੀ ਬਜਾਏ?
ਜੇ ਤਾਂ ਸ਼ੌਂਕ ਨਾਲ ਕਰਨਾ ਹੋਊਗਾ ਫਿਰ ਤਾਂ ਵਧੀਆ ਰਹਿੰਦਾ ਆ, ਤਾਂ ਜੇ ਡੰਗ ਟਪਾਊ ਕਰਨਾ ਫਿਰ ਤਾਂ ਪਤਾ ਹੀ ਆ ਤੁਹਾਨੂੰ।
ਠੀਕ ਹੈ ਜੀ। ਤੇ ਇਹਦੀ ਸਰ ਜਿੱਦਾਂ ਕਿਸੇ ਬ- ਬੰਦੇ ਨੇ ਇਹ ਸ਼ੁਰੂਆਤ ਕਰਨੀ ਹੋਵੇ ਸਵੈ ਰੋਜ਼ਗਾਰ ਵਾਸਤੇ, ਆਪਣਾ ਰੋਜ਼ਗਾਰ ਇੱਥੇ ਚਲਾਉਣਾ ਹੋਵੇ, ਕਿਉਂਕਿ ਤੁਹਾਨੂੰ ਵੀ ਪਤਾ ਕਿ ਲੋਕਾਂ ਜਿਹੜੇ ਹੁਣ ਦੇ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਕੋਈ ਪਤਾ ਨਹੀਂ ਲੱਗਦਾ ਕਿ ਆਪਾਂ ਕੀ ਕਰੀਏ ਕੀ ਨਾ ਕਰੀਏ। ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਵਗੈਰਾ ਵੀ ਬਹੁਤ ਇਹਨਾਂ ਦੀ ਗਿਣਤੀ ਘੱਟ ਰਹੀ ਆ, ਅਤੇ ਲੋਕਾਂ ਨੂੰ ਹਾਰ ਕੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ, ਕਰਜ਼ਾ ਚੱਕ ਕੇ ਮਾਂ ਪਿਓ ਨੂੰ ਉਹਨਾਂ ਨੂੰ ਬਾਹਰ ਭੇਜਣਾ ਜਾ ਪੈ ਰਿਹਾ ਹੈਗਾ ਨਾ, ਕਿ ਇਹਦੇ ਕਰਕੇ ਜੇਕਰ ਇਹ ਤੁਹਾਡੇ ਵਾਲਾ ਧੰਦਾ ਅਪਣਾਉਣਾ ਹੋਵੇ ਤਾਂ ਉਹਦੇ ਵਿੱਚ ਤਾਂ ਉਹਨਾਂ ਨੂੰ ਕਿੰਨੇ ਕੁ ਪੈਸੇ ਇਨਵੈਸਟ ਕਰਨੇ ਪੈਣੇ ਸ਼ੁਰੂ 'ਚ?
ਭਾਅ ਜੀ, ਪੈਸੇ ਇਨਵੈਸਟ ਕਰਨ ਦੇ ਇਹਦੇ 'ਚ ਆਪਾਂ ਥੋੜ੍ਹੇ ਪੈਸੇ ਤੋਂ ਇਨਵੈਸਟ ਕਰਕੇ ਸ਼ੁਰੂ ਕਰ ਸਕਦੇ ਹਾਂ ਆਪਾਂ। ਜੇ ਮੈਂ ਪਿਗ ਫਾਰਮ ਦੀ ਗੱਲ ਕਰਾਂ, ਆਪਾਂ ਲੱਖ ਰੁਪਏ ਤੋਂ ਸ਼ੁਰੂ ਕਰ ਸਕਦੇ ਹਾਂ ਵਧੀਆ, ਉਹਨੂੰ ਹੌਲੀ ਹੌਲੀ ਵ ਵਧਾਈ ਜਾਓ, ਉਹਨੂੰ ਕਰੀ ਜਾਓ।
ਤਾਂ ਇਹਦੇ ਵਿੱਚ ਜਿੱਦਾਂ ਸਰਕਾਰਾਂ ਵੀ ਇਹਦੇ ਵਿੱਚ ਸਹਿਯੋਗ ਕਰਦੀਆਂ ਜਾਂ ਬੈਂਕ ਤੋਂ ਕਿਸੇ ਨੇ ਕ- ਕਰਜ਼ਾ ਲੈਣਾ ਹੋਵੇ ਜਾਂ ਉਹ 'ਤੇ ਸਬਸਿਡੀ ਮਿਲਦੀ ਹੋਵੇ, ਇਹ ਰੁਜ਼ਗਾਰ ਖੋਲ੍ਹਣ ਵਾਸਤੇ ਕੋਈ ਹੈ ਇੱਦਾਂ ਦਾ?
ਹਾਂਜੀ ਹਾਂਜੀ, ਸਬਸਿਡੀ ਹੈ ਜੀ, ਸਾਰੇ ਕੰਮਾਂ 'ਤੇ ਸਬਸਿਡੀ ਹੈ। ਅਤੇ ਪਿੱਗ ਫਾਰਮ 'ਤੇ ਸਬਸਿਡੀ ਹੈ ਪੱਚੀ ਪਰਸੈਂਟ, ਅਤੇ ਉਹਦੇ ਲਈ ਟ੍ਰੇਨਿੰਗ ਲੈਣੀ ਪੈਣੀ, ਉਹ ਜ਼ਰੂਰੀ ਹੈਗੀ ਆ।
ਠੀਕ ਹੈ। ਯਾਨੀ ਕਿ ਇਹਦੇ ਵਿੱਚ ਇਹ ਹੈਗਾ ਕਿ ਜੇ ਕਿਸੇ ਨੇ ਰੁਜ਼ਗਾਰ ਇਹ ਖੋਲ੍ਹਣਾ ਹੋਵੇ ਤਾਂ ਲੱਖ ਰੁਪਏ ਤੋਂ ਸ਼ੁਰੂਆਤ ਕਰਕੇ ਆਪਣਾ ਕੰਮ ਵਧੀਆ ਤਰੀਕੇ ਨਾਲ ਚਲਾ ਸਕਦਾ ਅਤੇ ਵਧੀਆ ਮੁਨਾਫਾ ਕਮਾ ਸਕਦਾ ਨਾ।
ਚਲਾ ਸਕ ਹਾਂਜੀ ਹਾਂਜੀ।
ਇੱਕ ਜਿੱਦਾਂ ਤੁਸੀਂ ਸੂਰਾਂ ਦਾ ਕੰਮ ਸ਼ੁਰੂ ਕੀਤਾ ਹੋਇਆ ਨਾ, ਉਹਦੇ ਵਿੱਚ ਜਿੱਦਾਂ ਇਹਦੀ ਤੁਸੀਂ ਮਾਰਕੀਟਿੰਗ ਕਿਵੇਂ ਕਰਦੇ ਹੋ, ਕਿ ਬੰਦੇ ਆਪ ਇੱਥੋਂ ਆਉਂਦੇ ਆ ਜਾਂ ਲਿੰਕ ਬਣੇ ਹੋਏ ਆ?
ਜੀ ਜੀ ਜੀ। ਲਿੰਕ ਵੀ ਬਣੇ ਹੋਏ ਆ, ਪਰ ਬ ਜ਼ਿਆਦਾ ਬੰਦੇ ਮੇਰੇ ਤੋਂ ਆਪ ਹੀ ਇੱਥੇ ਆ ਰਹੇ ਆ। ਮੈਂ ਜੋ ਵੀ ਆਪਣੀ ਚੀਜ਼ ਵੇਚਦਾ, ਮੈਂ ਇੱਥੋਂ ਹੀ ਵੇਚਦਾ, ਮੈਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ।
ਠੀਕ ਹੈ ਜੀ। ਇੱਕ ਸਰ ਹੋਰ ਦੱਸਿਓ ਕਿ ਜਿੱਦਾਂ ਦੇਖਿਆ ਜਾਂਦਾ ਕਿ ਲੋਕੀ ਸਬਜ਼ੀਆਂ ਸੁ ਵਗੈਰਾ ਕਈ ਕੋਈ ਖਰੀਦਦੇ ਹੈਗੇ ਖਾ ਖਾਣ ਵਾਲੀਆਂ, ਉਹਦੇ ਵਿੱਚ ਕਈ ਸਪਰੇਆਂ ਕੀਤੀਆਂ ਜਾਂਦੀਆਂ, ਕਈਆਂ ਨੇ ਕੋਈ ਦਵਾਈਆਂ ਪਾਈਆਂ ਹੁੰਦੀਆਂ, ਜੋ ਕਿ ਅੱਜ ਦੇ ਜਿਹੜੇ ਪ- ਪੰਜਾਬ ਦੇ ਬੰਦੇ ਇਹਨਾਂ ਨੂੰ ਖਾਂਦੇ ਹੈਗੇ ਆ, ਉਹ ਯਾਨੀ ਕਿ ਉਹਨਾਂ ਦੀ ਸਿਹਤ ਲਈ ਹਾਨੀਕਾਰਕ ਹੈ। ਕਿ ਜਿਹੜੀ ਤੁਸੀਂ ਇੱਥੇ ਕਿ ਇੱਦਾਂ ਦੀਆਂ ਚੀਜ਼ਾਂ ਸਬਜ਼ੀਆਂ ਵਗੈਰਾ ਬੀਜਦੇ ਆ ਜਾਂ ਹੋਰ ਬੀਜਦੇ ਆ, ਇਹਨਾਂ 'ਚ ਵੀ ਕੋਈ ਇੱਦਾਂ ਦੇ ਕੈਮੀਕਲ ਦੀ ਯੂਜ਼ ਵਰਤੋਂ ਕਰਦੇ ਆ ਜਾਂ ਨਹੀਂ?
ਨਹੀਂ ਸਰ, ਇਹਨਾਂ 'ਚ ਆਪਾਂ ਕੋਈ ਵਰਤੋਂ ਨਹੀਂ ਕਰਦੇ। ਆਪਾਂ ਤਕਰੀਬਨ ਦੋ ਹਜ਼ਾਰ ਬਾਰਾਂ ਤੋਂ ਹੀ ਇੱਥੇ ਜਿੱਥੇ ਆਪਾਂ ਬੈਠੇ ਹੋਏ ਹਾਂ, ਇੱਥੇ ਆਪਣੀ ਤਕਰੀਬਨ ਤਿੰਨ ਸਾਢੇ ਤਿੰਨ ਕਿੱਲੇ ਜ਼ਮੀਨ ਆ। ਆਪਾਂ ਦੋ ਹਜ਼ਾਰ ਬਾਰਾਂ ਤੋਂ ਹੀ ਇੱਥੇ ਆਪਾਂ ਕਦੀ ਕੋਈ ਵੀ ਪੈਸਟੀਸਾਈਡ ਦਾ ਜਾਂ ਕੋਈ ਕੈਮੀਕਲ ਖਾਦ ਦਾ, ਆਰਟੀਫਿਸ਼ਲ ਖਾਦ ਦਾ ਅਸੀਂ ਕੋਈ ਵਰਤੋਂ ਨਹੀਂ ਕੀਤੀ। ਆਪਾਂ ਸਿਰਫ ਇੱਕ ਨੈਚੁਰਲ ਤਰੀਕੇ ਨਾਲ ਇਹ ਖੇਤੀ ਕਰ ਰਹੇ ਹਾਂ ਦੋ ਹਜ਼ਾਰ ਬਾਰਾਂ ਤੋਂ ਹੀ, ਤੇਰਾਂ ਸਾਲ ਹੋ ਗਏ ਆ। ਇੱਕਦਮ ਹੰਡਰਡ ਪਰਸੈਂਟ ਸਾਡੀ ਯਾਨੀ ਕਿ ਨਾ ਨੈਚੁਰਲ ਆ ਇਹ।
ਤਾਂ ਇੱਕ ਸਰ ਜਿੱਦਾਂ ਅੱਜ ਦਾ ਯੂਥ ਜਿਹੜਾ ਹੈਗਾ ਆ, ਉਹ ਇੱਥੇ ਕੰਮ ਕਰਨ ਦੀ ਬਜਾਏ ਬਾਹਰ ਲੱਖਾਂ ਰੁਪਈਆ ਲਾ ਕੇ ਜਾਂਦਾ, ਫਿਰ ਵੀ ਉਹ ਉੱਧਰ ਇੱਕ ਨੌਕਰ ਦਾ ਨੌਕਰ ਹੀ ਰਹਿੰਦਾ ਆ, ਕਿਸੇ ਦੇ ਅਧੀਨ ਕੰਮ ਕਰਦਾ। ਅੱਜ ਦੇ ਜਿਹੜੇ ਹੈਗੇ ਆ ਨੌਜਵਾਨ ਪੀੜ੍ਹੀ ਜਿਹੜੀ ਪੜ੍ਹ ਲਿਖ ਕੇ ਬਾਹਰ ਜਾ ਰਹੀ ਆ, ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸੰਦੇਸ਼ ਇਹੀ ਹੈ ਜੀ, ਆਪਣਾ ਦੇਸ਼ ਨਾ ਛੱਡੋ, ਜੇ ਬਾਹਰ ਵੀ ਰਹਿੰਦੇ ਹੈਗੇ ਤਾਂ ਘੱਟੋ ਘੱਟ ਆਪਣੀਆਂ ਜੜ੍ਹਾਂ ਜਿਹੜੀਆਂ ਉਹ ਆਪਣੇ ਪੰਜਾਬ ਨਾਲ ਲਾ ਰੱਖੋ, ਆਪਣੇ ਮਾਂ ਭੂਮੀ ਨਾਲ ਲਾ ਰੱਖੋ।
ਤਾਂ ਇੱਕ ਸਰ, ਜਿੱਦਾਂ ਤੁਸੀਂ ਔਰਗੈਨਿਕ ਖੇਤੀ ਕਰਦੇ ਆ, ਇਹ ਕਿ- ਕਿੱਦਾਂ ਕਰਦੇ, ਕਿਸ ਢੰਗ ਨਾਲ ਕਰਦੇ ਹੈਗੇ ਆ?
ਭਾਈ, ਜਿਹੜੀ ਔਰਗੈਨਿਕ ਖੇਤੀ ਹੈਗੀ, ਇਹ ਤਕਰੀਬਨ ਮੈਂ ਮੇਰੀ ਜਿਹੜੀ ਇਹਨੂੰ ਖਾਦ ਦੀ ਵਰਤੋਂ ਆ, ਉਹ ਤਾਂ ਮੇਰੀ ਆਪਣੇ ਪਿਗ ਫਾਰਮ ਤੋਂ ਹੀ ਪੂਰੀ ਹੁੰਦੀ ਹੈਗੀ ਆ।
ਠੀਕ ਹੈ ਜੀ।
ਅਤੇ ਇਹਦੇ ਵਿੱਚ ਆਪਾਂ ਗੰਨਾ ਲਾਈਦਾ ਹੈਗਾ, ਗੰਨੇ ਦੇ ਵਿੱਚ ਇੰਟਰਕਰੋਪਿੰਗ ਕਰ ਦਈਦੀ ਹੈਗੀ ਕਣਕ ਦੀ।
ਠੀਕ ਹੈ ਜੀ।
ਕਣਕ ਦੇ ਵਿੱਚ ਕਿਸਮਾਂ ਅਸੀਂ ਸੋਨਾ ਮੋਤੀ ਲਾਉਂਦੇ ਹੈਗੇ ਹਾਂ, ਚਪਾਤੀ, ਜਿੰਕ ਨੰਬਰ ਵਨ ਲਾ ਦਈਦੀ ਹੈਗੀ ਆ।
ਠੀਕ ਹੈ।
ਅਤੇ ਉਹਦਾ ਸਾਡਾ ਵਧੀਆ ਝਾੜ ਆ ਜਾਂਦਾ ਹੈਗਾ ਆ। ਆਪਾਂ ਤਕਰੀਬਨ ਇੱਕ ਏਕੜ ਦੇ ਵਿੱਚੋਂ ਮੈਂ ਕੋਈ ਤੇਰ੍ਹਾਂ ਚੌਦਾਂ ਕੁਆਂਟਲ ਕਣਕ ਨਿਕਲ ਜਾਂਦੀ ਆ, ਅਤੇ ਆਪਾਂ ਸਿਰਫ ਇਹਦੇ ਵਿੱਚ ਛੇ ਤੋਂ ਅੱਠ ਕਿੱਲੋ ਬੀਜ ਦੀ ਖਪਾਈ ਦਾ ਇੱਕ ਏਕੜ ਦਾ।
ਠੀਕ ਹੈ। ਤਾਂ ਇਹਦੇ ਵਾਸਤੇ ਜਿੱਦਾਂ ਤੁਸੀਂ ਔਰਗੈਨਿਕ ਸਰ ਖੇਤੀ ਕਰਦੇ ਆ, ਤੁਹਾਨੂੰ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਸੀਗਾ। ਉਹ ਤੁਸੀਂ ਮਾੜਾ ਜਿਹਾ ਦੱਸਿਓ ਕਿ ਕਿਹੜੇ ਕਿਹੜੇ ਸਾਲ ਦੇ ਵਿੱਚ ਜਿਹੜਾ ਤੁਹਾਨੂੰ ਇਹਨਾਂ ਨੇ ਸਨਮਾਨਿਤ ਕੀਤਾ, ਅਤੇ ਇਸ ਤੋਂ ਇਲਾਵਾ ਤੁਹਾਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈਗੀ ਆ, ਉਹਨਾਂ ਵੱਲੋਂ ਵੀ ਪਿੱਛੇ ਜਿਹੇ ਵੀ ਸਨਮਾਨਿਤ ਕੀਤਾ ਗਿਆ ਸੀਗਾ, ਅਤੇ ਹੋਰ ਕਿਹੜੇ ਕਿਹੜੇ ਜਿਹੜੇ ਹੈਗੇ ਆ ਵਿਭਾਗਾਂ ਵੱਲੋਂ ਤੁਹਾਨੂੰ ਸਨਮਾਨਿਤ ਅੱਜ ਤੱਕ ਕੀਤਾ ਜਾ ਚੁੱਕਾ ਆ?
ਭਾਜੀ, ਖੇਤੀਬਾੜੀ ਵੱਲੋਂ ਹੀ ਜ਼ਿਆਦਾ ਸਨਮਾਨਿਤ ਮਿਲਿਆ ਹੈਗਾ ਆ, ਅਤੇ ਡੀ ਸੀ ਮੈਡਮ ਵੱਲੋਂ ਵੀ ਮਿਲੇ ਸੀਗੇ ਦੋ ਕੁ ਵਾਰੀ ਆਪਾਂ ਨੂੰ, ਇਹ ਪਰਾਲੀ ਨਾ ਸਾੜਨ ਸੰਬੰਧੀ ਜਾਂ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਨੂੰ ਨਾ ਅੱਗ ਲਾਉਣ ਦੇ ਸੰਬੰਧ ਵਿੱਚ ਮਿਲੇ ਸੀਗੇ।
ਤਾਂ ਇੱਕ ਸਰ, ਜਿਹੜਾ ਤੁਹਾਡੇ ਵੱਲੋਂ ਇੱਕ ਮੁਰਗੀ ਫਾਰਮ ਵੀ ਚਲਾਇਆ ਜਾ ਰਿਹਾ, ਅੱਜ ਕੱਲ੍ਹ ਜਿੱਦਾਂ ਮੁਰਗੀਆਂ ਵਗੈਰਾ ਦੇ ਜਿੱਦਾਂ ਟੀਕੇ ਵਗੈਰਾ ਲਗਾਏ ਜਾਂਦੇ ਹੈਗੇ ਆ, ਟੀਕੇ ਲਗਾ ਕੇ ਉਹਨਾਂ ਦਾ ਯਾਨੀ ਕਿ ਜਿਹੜਾ ਹੈਗਾ ਆ ਉਹਨਾਂ ਦਾ ਭਾਰ ਵਧਾਇਆ ਜਾਂਦਾ ਆ, ਅਤੇ ਇਹ ਜਿਹੜਾ ਤੁਸੀਂ ਮੁਰਗੀ ਫਾਰਮ ਚਲਾ ਰਹੇ ਆ, ਇਹਨਾਂ ਨੂੰ ਵੀ ਕੋਈ ਇੱਦਾਂ ਦਾ ਕਰਦੇ ਹੈਗੇ ਜਾਂ ਨਹੀਂ?
ਨਹੀਂ ਸਰ, ਇਹਨਾਂ ਨੂੰ ਆਪਾਂ ਕੋਈ ਨਹੀਂ ਕਰਦੇ ਜੀ। ਇਹ ਸਾਡਾ ਇੱਕਦਮ ਓਪਨ ਕੇਜ ਹੈਗਾ ਆ, ਇਹ ਸਾਰੀ ਦਿਹਾੜੀ ਖੁੱਲ੍ਹੇ ਹੀ ਰਹਿੰਦੇ ਆ ਅਤੇ ਆਪਣਾ ਸਮਝ ਲਓ ਵੀ ਇੱਕ ਸਟਰੈਸ ਫਰੀ ਰਹਿੰਦੇ ਹੈਗੇ ਆ, ਅਤੇ ਜੋ ਨੇਚਰ ਦੇ ਵਿੱਚ ਇਹਨਾਂ ਨੂੰ ਖਾਣ ਨੂੰ ਮਿਲਦਾ ਹੈਗਾ ਉਹੀ ਖਾਂਦੇ ਹੈਗੇ ਆ।
ਠੀਕ ਹੈ।
ਫੀਡ ਨਾ ਕੋਈ ਇਹਨਾਂ ਨੂੰ ਆਪਾਂ ਦਵਾਈ ਲ ਨਾ ਕੋਈ ਕੈਮੀਕਲ ਕਰਦੇ ਹੈਗੇ ਨਾ ਕੋਈ ਵੈਕਸੀਨੇਸ਼ਨ ਕਰਦੇ ਹੈਗੇ ਆ। ਇੱਕਦਮ ਕੁਦਰਤੀ ਹੈਗੇ ਸਰ ਸਾਡੇ ਇਹ ਵੀ, ਅਤੇ ਖੇਤਾਂ ਦੇ ਵਿੱਚ ਘੁੰਮਦੇ ਆ, ਜਿੱਦਾਂ ਕਹਿ ਲੈਂਦੇ ਆਪਾਂ ਵੀ ਜੰਗਲੀ ਮੰਨ ਲਓ, ਅਤੇ ਇੱਦਾਂ ਵ ਵਧੀਆ ਹੈਗੇ ਆ ਇਹਨਾਂ ਦੇ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮਨਪ੍ਰੀਤ ਸਿੰਘ ਸਰਪੰਚ ਫਤਿਹਪੁਰ ਤੋਂ, ਜੋ ਦੋ ਹਜ਼ਾਰ ਬਾਰਾਂ ਤੋਂ ਇੱਥੇ ਖੇਤੀਬਾੜੀ ਔਰਗੈਨਿਕ ਢੰਗ ਨਾਲ ਕਰਦੇ ਆ ਅਤੇ ਉਹ ਸੂਰਾਂ ਦਾ ਵੀ ਕੰਮ ਕਰਦੇ ਆ ਅਤੇ ਇੱਕ ਮੁਰਗੀ ਫਾ- ਫਾਰਮ ਵੀ ਇਹਨਾਂ ਵੱਲੋਂ ਪਾਇਆ ਹੋਇਆ ਆ, ਜੋ ਕਿ ਬਿਨਾਂ ਦਵਾਈਆਂ, ਬਿਨਾਂ ਕੀਟਨਾਸ਼ਕ ਦਵਾਈਆਂ ਜਿਹੜੀਆਂ ਹੁੰਦੀਆਂ ਉਹਨਾਂ ਤੋਂ ਬਿਨਾਂ ਹੀ ਇਹ ਜਿਹੜੀ ਹੈਗੀ ਆ ਖੇਤੀ ਵਗੈਰਾ ਕਰਦੇ ਹੈਗੇ ਆ, ਜਿਹਦੇ ਨਾਲ ਕਿਸੇ ਨੂੰ ਕੋਈ ਵੀ ਨੁਕਸਾਨਦਾਇਕ ਨੁਕਸਾਨਦਾਇਕ ਨਹੀਂ ਹੈਗੀਆਂ। ਸੋ ਪੰਜਾਬ ਦੇ ਯੂਥ ਨੂੰ ਵੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਇਹਨਾਂ ਜੋ ਜਿੱਦਾਂ ਇਹ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹ ਵੀ ਇਸੇ ਤਰ੍ਹਾਂ ਹੀ ਇਹਨਾਂ ਦੇ ਜਿਹੜੇ ਹੈਗੇ ਆ ਤਰੀਕਿਆਂ 'ਤੇ ਚੱਲ ਕੇ ਵਧੀਆ ਕੰਮ ਕਰਨ ਅਤੇ ਵਧੀਆ ਆਪਣਾ ਮੁਨਾਫਾ ਕਮਾ ਸਕਦੇ ਆ।